Do you drink tea? ਕੀ ਤੁਸੀਂ ਚਾਹ ਪੀਂਦੇ ਹੋ? ਕੀ ਤੁਸੀਂ ਚਾਹ ਪੀਂਦੇ ਹੋ? Prabh is not my friend. ਪ੍ਰਭ ਮੇਰਾ ਮਿੱਤਰ ਨਹੀਂ ਹੈ। ਪ੍ਰਭ ਮੇਰਾ ਮਿੱਤਰ ਨਹੀਂ ਹੈ। How long will he take? ਉਸਨੂੰ ਕਿੰਨਾ ਸਮਾਂ ਲੱਗੇਗਾ? ਉਸਨੂੰ ਕਿੰਨਾ ਸਮਾਂ ਲੱਗੇਗਾ? I am eating chocolate. ਮੈਂ ਚਾਕਲੇਟ ਖਾ ਰਿਹਾ ਹਾਂ। ਮੈਂ ਚਾਕਲੇਟ ਖਾ ਰਿਹਾ ਹਾਂ। This is a very easy task. ਇਹ ਬਹੁਤ ਸੌਖਾ ਕੰਮ ਹੈ। ਇਹ ਬਹੁਤ ਸੌਖਾ ਕੰਮ ਹੈ। I saw a queue of birds. ਮੈਂ ਪੰਛੀਆਂ ਦੀ ਇੱਕ ਕਤਾਰ ਦੇਖੀ। ਮੈਂ ਪੰਛੀਆਂ ਦੀ ਇੱਕ ਕਤਾਰ ਦੇਖੀ। The road is wide. ਸੜਕ ਚੌੜੀ ਹੈ। ਸੜਕ ਚੌੜੀ ਹੈ। The moon is shining. ਚੰਦ ਚਮਕ ਰਿਹਾ ਹੈ। ਚੰਦ ਚਮਕ ਰਿਹਾ ਹੈ। The vehicle has stopped. ਵਾਹਨ ਰੁਕ ਗਿਆ ਹੈ। ਵਾਹਨ ਰੁਕ ਗਿਆ ਹੈ। Sonu will never forget me. Sonu ਮੈਨੂੰ ਕਦੇ ਨਹੀਂ ਭੁੱਲੇਗਾ। ਸੋਨੂ ਮੈਨੂੰ ਕਦੇ ਨਹੀਂ ਭੁੱਲੇਗਾ। This is my mother's favourite fruit. ਇਹ ਮੇਰੀ ਮਾਤਾ ਜੀ ਦਾ ਮਨਪਸੰਦ ਫਲ ਹੈ। ਇਹ ਮੇਰੀ ਮਾਤਾ ਜੀ ਦਾ ਮਨਪਸੰਦ ਫਲ ਹੈ। Soil is brown. ਮਿੱਟੀ ਭੂਰੀ ਹੈ। ਮਿੱਟੀ ਭੂਰੀ ਹੈ। I like to play with animals. ਮੈਨੂੰ ਜਾਨਵਰਾਂ ਨਾਲ ਖੇਡਣਾ ਪਸੰਦ ਹੈ। ਮੈਨੂੰ ਜਾਨਵਰਾਂ ਨਾਲ ਖੇਡਣਾ ਪਸੰਦ ਹੈ। A dog is a faithful animal. ਕੁੱਤਾ ਇੱਕ ਵਫ਼ਾਦਾਰ ਜਾਨਵਰ ਹੈ। ਕੁੱਤਾ ਇੱਕ ਵਫ਼ਾਦਾਰ ਜਾਨਵਰ ਹੈ। Trees give us shade. ਰੁੱਖ ਸਾਨੂੰ ਛਾਂ ਦਿੰਦੇ ਹਨ। ਰੁੱਖ ਸਾਨੂੰ ਛਾਂ ਦਿੰਦੇ ਹਨ।
The sun shines in the sky. ਸੂਰਜ ਆਕਾਸ਼ ਵਿੱਚ ਚਮਕਦਾ ਹੈ। ਸੂਰਜ ਆਕਾਸ਼ ਵਿੱਚ ਚਮਕਦਾ ਹੈ। I am reading a letter. ਮੈਂ ਇੱਕ ਚਿੱਠੀ ਪੜ੍ਹ ਰਿਹਾ ਹਾਂ। ਮੈਂ ਇੱਕ ਚਿੱਠੀ ਪੜ੍ਹ ਰਿਹਾ ਹਾਂ। I was nine years old. ਮੈਂ ਨੌ ਸਾਲਾਂ ਦੀ ਸੀ। ਮੈਂ ਨੌ ਸਾਲਾਂ ਦੀ ਸੀ। We should not cut trees. ਸਾਨੂੰ ਰੁੱਖ ਨਹੀਂ ਕੱਟਣੇ ਚਾਹੀਦੇ। ਸਾਨੂੰ ਰੁੱਖ ਨਹੀਂ ਕੱਟਣੇ ਚਾਹੀਦੇ। We cook for everyone. ਅਸੀਂ ਸਭ ਲਈ ਖਾਣਾ ਬਣਾਉਂਦੇ ਹਾਂ। ਅਸੀਂ ਸਭ ਲਈ ਖਾਣਾ ਬਣਾਉਂਦੇ ਹਾਂ। I keep my house clean. ਮੈਂ ਆਪਣੇ ਘਰ ਨੂੰ ਸਾਫ਼ ਰੱਖਦਾ ਹਾਂ। ਮੈਂ ਆਪਣੇ ਘਰ ਨੂੰ ਸਾਫ਼ ਰੱਖਦਾ ਹਾਂ। This is my friend's room. ਇਹ ਮੇਰੇ ਦੋਸਤ ਦਾ ਕਮਰਾ ਹੈ। ਇਹ ਮੇਰੇ ਦੋਸਤ ਦਾ ਕਮਰਾ ਹੈ। She was joking. ਉਹ ਮਜ਼ਾਕ ਕਰ ਰਹੀ ਸੀ। ਉਹ ਮਜ਼ਾਕ ਕਰ ਰਹੀ ਸੀ। It cannot be true. ਇਹ ਸੱਚ ਨਹੀਂ ਹੋ ਸਕਦਾ। ਇਹ ਸੱਚ ਨਹੀਂ ਹੋ ਸਕਦਾ। I overslept. ਮੈਂ ਜ਼ਿਆਦਾ ਸੌਂ ਗਿਆ। ਮੈਂ ਜ਼ਿਆਦਾ ਸੌਂ ਗਿਆ। Tomorrow is her birthday. ਕੱਲ੍ਹ ਉਸਦਾ ਜਨਮਦਿਨ ਹੈ। ਕੱਲ੍ਹ ਉਸਦਾ ਜਨਮਦਿਨ ਹੈ। My sister is in the kitchen. ਮੇਰੀ ਭੈਣ ਰਸੋਈ ਵਿੱਚ ਹੈ। ਮੇਰੀ ਭੈਣ ਰਸੋਈ ਵਿੱਚ ਹੈ। Karan, why are you sad? ਕਰਨ, ਤੁਸੀਂ ਉਦਾਸ ਕਿਉਂ ਹੋ? ਕਰਨ, ਤੁਸੀਂ ਉਦਾਸ ਕਿਉਂ ਹੋ?
The tomato is red. ਟਮਾਟਰ ਲਾਲ ਹੈ। ਟਮਾਟਰ ਲਾਲ ਹੈ। The balloon is under the table. ਗੁਬਾਰਾ ਮੇਜ਼ ਦੇ ਹੇਠਾਂ ਹੈ। ਗੁਬਾਰਾ ਮੇਜ਼ ਦੇ ਹੇਠਾਂ ਹੈ। She is catching a butterfly. ਉਹ ਇੱਕ ਤਿਤਲੀ ਫੜ ਰਹੀ ਹੈ। ਉਹ ਇੱਕ ਤਿਤਲੀ ਫੜ ਰਹੀ ਹੈ। The mango is sweet. ਅੰਬ ਮਿੱਠਾ ਹੈ। ਅੰਬ ਮਿੱਠਾ ਹੈ। Can you draw a picture for me? ਕੀ ਤੁਸੀਂ ਮੇਰੇ ਲਈ ਇੱਕ ਤਸਵੀਰ ਬਣਾ ਸਕਦੇ ਹੋ? ਕੀ ਤੁਸੀਂ ਮੇਰੇ ਲਈ ਇੱਕ ਤਸਵੀਰ ਬਣਾ ਸਕਦੇ ਹੋ? I need to brush my teeth. ਮੈਨੂੰ ਆਪਣੇ ਦੰਦ ਬੁਰਸ਼ ਕਰਨ ਦੀ ਜ਼ਰੂਰਤ ਹੈ। ਮੈਨੂੰ ਆਪਣੇ ਦੰਦ ਬੁਰਸ਼ ਕਰਨ ਦੀ ਜ਼ਰੂਰਤ ਹੈ। My family is special to me. ਮੇਰਾ ਪਰਿਵਾਰ ਮੇਰੇ ਲਈ ਖਾਸ ਹੈ। ਮੇਰਾ ਪਰਿਵਾਰ ਮੇਰੇ ਲਈ ਖਾਸ ਹੈ। There is no milk in the glass. Glass ਵਿੱਚ ਦੁੱਧ ਨਹੀਂ ਹੈ। ਗਲਾਸ ਵਿੱਚ ਦੁੱਧ ਨਹੀਂ ਹੈ। The baby is laughing. ਬੱਚਾ ਹੱਸ ਰਿਹਾ ਹੈ। ਬੱਚਾ ਹੱਸ ਰਿਹਾ ਹੈ।